ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਆਪਾਂ ਹਰ ਰੋਜ਼ ਦੀ ਤਰ੍ਹਾਂ ਜੋ ਸਿਮਰਨ ਤੋਂ ਬਾਅਦ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਜੋ ਸਾਨੂੰ ਸਮਝਾਉਣਾ ਚਾਹੁੰਦੇ ਨੇ, ਜੋ ਗਿਆਨ ਦੇਣਾ ਚਾਹੁੰਦੇ ਨੇ, ਉਹ ਆਪਾਂ ਲੈਣ ਦੀ ਕੋਸ਼ਿਸ਼ ਕਰੀਏ ਕਿ ਹਰ ਰੋਜ਼ ਅਸੀਂ ਥੋੜ੍ਹਾ ਥੋੜ੍ਹਾ ਵੀ ਵਿਚਾਰ ਕਰਾਂਗੇ। ਕੁਛ ਪੁਆਇੰਟ ਜੋ ਗੁਰੂ ਸਾਹਿਬ ਸਾਨੂੰ ਸਮਝਾਉਣਾ ਚਾਹੁੰਦੇ ਨੇ, ਉਹ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਕੁਛ ਹਦਾਇਤਾਂ ਨੇ, ਕੁਛ ਗੁਰੂ ਪਿਆਰੇ ਪਰਹੇਜ਼ ਨੇ, ਇਹ ਸਭ ਤੋਂ ਜ਼ਰੂਰੀ ਨੇ ਗੁਰਬਾਣੀ ਦੇ ਅੰਦਰ। ਭਾਵ ਪਿਤਾ ਪਰਮਾਤਮਾ ਹੀ ਸਾਨੂੰ ਸਮਝਾ ਰਹੇ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਕਹਿ ਰਹੇ ਨੇ ਕਿ ਨਾਲ ਨਾਲ ਜਦੀ ਅਸੀਂ ਹੁਕਮ ਦੇ ਵਿੱਚ ਰਹਾਂਗੇ, ਪਰਹੇਜ਼ਾਂ ਤੇ ਪਹਿਰਾ ਦੇਵਾਂਗੇ, ਗੁਰੂ ਸਾਹਿਬ ਕਹਿ ਰਿਹਾ ਹੈ ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਔਰ ਫਿਰ ਅਸੀਂ ਇਹ ਜਦੋਂ ਪਰਹੇਜ਼ ਕਰਕੇ ਜਦੋਂ ਅੱਗੇ ਵਧਾਂਗੇ ਤਾਂ ਜਿਹੜੀ ਸਾਡੀ ਭਗਤੀ ਕੀਤੀ ਹੋਈ ਉਹ ਅਸਲੀ ਟਿਕਾਣੇ ਤੇ ਪਹੁੰਚ ਜਾਏਗੀ। ਕਿੱਥੇ? ਗੁਰੂ ਸਾਹਿਬ ਦੇ ਚਰਨਾਂ 'ਚ। ਕਿਵੇਂ ਪਹੁੰਚੀ ਉਹ? ਕਿਉਂ ਅਸੀਂ ਵਿਚਾਰ ਰੋਕੇ, ਜੋ ਅਸੀਂ ਪਰਹੇਜ਼ ਨੇ, ਨਿੰਦਿਆ, ਚੁਗਲੀ, ਕਾਮ, ਕ੍ਰੋਧ, ਜੋ ਇਹ ਆਪਾਂ ਗੁੱਸਾ ਜੋ ਆਮ ਚੱਲਦਾ ਹੈ ਆਦਮੀ ਦੇ ਵਿੱਚ, ਇਹ ਕਦੋਂ ਆਉਂਦਾ ਹੈ ਗੁੱਸਾ ਪਿਆਰੇ? ਕ੍ਰੋਧ ਕਦੋਂ ਆਉਂਦਾ ਹੈ? ਇਹ ਵੀ ਆਪਾਂ ਸਮਝਣਾ ਜ਼ਰੂਰੀ ਹੈ ਕਿ ਕ੍ਰੋਧ ਆਉਂਦਾ ਹੈ, ਹੰਕਾਰ ਆਉਂਦਾ ਹੈ, ਫਿਰ ਨਿੰਦਿਆ ਚੁਗਲੀ ਤਾਂ ਆਮ ਚੱਲਦੀ ਹੈ ਹਮੇਸ਼ਾ। ਇਸ ਬੰਦੇ ਕੋਲੋਂ ਜੇ ਇਹ ਕੁਛ ਪੁਆਇੰਟ ਛੁੱਟ ਜਾਣ ਤਾਂ ਭਗਤੀ ਕੋਈ ਔਖੀ ਨਹੀਂ ਹੈ, ਭਗਤੀ ਕੋਈ ਔਖੀ ਨਹੀਂ ਹੈ। ਤਾਂ ਆਓ ਆਪਾਂ ਗੁਰੂ ਪਿਆਰੇ ਵਿਚਾਰਾਂ ਅੱਗੇ ਕਰੀਏ। ਉਸ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਕਰੀਏ। ਦੋਵੇਂ ਹੱਥ ਜੋੜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਗੁਰੂ ਪਿਆਰਿਓ, ਅੱਜ ਪਿਤਾ ਪ੍ਰਮਾਤਮਾ ਸਾਨੂੰ ਸਮਝਾਉਣਾ ਚਾਹੁੰਦੇ ਨੇ। ਕੀ ਕਹਿੰਦੇ ਨੇ? ਸਿਰਫ ਇਸ ਬੰਦੇ ਨੂੰ ਬੰਦੇ ਨੂੰ ਕਹਿ ਰਿਹਾ ਕਿ ਹੇ ਬੰਦਿਆ, ਤੂੰ ਬੰਦਾ ਬਣ ਜਾ। ਚੁਰਾਸੀ ਲੱਖ ਜੂਨੀਆਂ ਦੇ ਵਿੱਚੋਂ ਇੱਕ ਮਨੁੱਖ ਨੂੰ ਬੜੀ ਤਾੜਨਾ ਕਰਦੇ ਨੇ, ਬੜੇ ਪਿਆਰ ਨਾਲ ਵੀ ਸਮਝਾਉਂਦੇ ਨੇ ਕਿ ਇਹ ਬੰਦਿਆ ਤੂੰ ਬੰਦਾ ਬਣ ਜਾ। ਹੋਰ ਕਿਸੇ ਜੂਨੀ 'ਚ ਕਿਸੇ ਨੂੰ ਇਹ ਨਹੀਂ ਕਿਹਾ ਜਾਂਦਾ, ਕਿਸੇ ਵੀ ਜਾਨਵਰ ਦੀ ਜੂਨੀ ਦੇ ਵਿੱਚ ਜਾਂ ਕੋਈ ਕੁੱਤਾ ਹੈ ਜਾਂ ਕੋਈ ਹੋਰ ਵੀ ਹੈ, ਕੋਈ ਜਾਨਵਰ ਨੇ ਜੋ, ਉਹਨਾਂ ਨੂੰ ਇਹ ਨਹੀਂ ਕਿਹਾ ਜਾਂਦਾ ਤੂੰ ਇਹ ਤੂੰ ਜਾਨਵਰ ਤੂੰ ਜਾਨਵਰ ਬਣ ਜਾ, ਹੇ ਕੁੱਤਿਆ ਤੂੰ ਕੁੱਤਾ ਬਣ ਜਾ। ਇਹ ਕਿਤੇ ਨਹੀਂ ਹੋਰ ਕਿਤੇ ਵੀ ਫਰਮਾਨ ਹੋਇਆ ਗੁਰਬਾਣੀ ਦੇ ਅੰਦਰ, ਪਰ ਇਹ ਜ਼ਰੂਰ ਹੈ ਕਿ ਬੰਦਿਆ ਤੂੰ ਬੰਦਾ ਬਣ ਜਾ, ਤੂੰ ਬੰਦਗੀ ਕਰ ਲੈ। ਇਹ ਅੱਜ ਤੱਕ ਗੁਰੂ ਪਿਆਰੇ ਕੋਈ ਵਿਰਲਿਆਂ ਨੂੰ ਛੱਡ ਕੇ, ਕੋਈ ਹੀ ਵਿਰਲਿਆਂ ਨੂੰ ਛੱਡ ਕੇ ਕੋਈ ਆਪਾਂ ਬਾਕੀ ਤਾਂ ਦੇਖ ਹੀ ਰਹੇ ਹਾਂ ਸੰਸਾਰ ਦੇ ਅੰਦਰ। ਇਹ ਇਹ ਜੋ ਤੁੱਕਾ ਸਾਰਿਆਂ ਤੇ ਲਾਗੂ ਹੁੰਦੀ ਹੈ ਕਿ ਹੇ ਬੰਦਿਆ ਤੂੰ ਬੰਦਾ ਬਣ ਜਾ। ਇਹ ਕਿਉਂ ਹੈ? ਕਿਉਂ ਅਸੀਂ ਲਾਪਰਵਾਹ ਹਾਂ? ਸਾਨੂੰ ਇਹਨਾਂ ਚੀਜ਼ਾਂ ਦਾ ਫਿਕਰ ਹੀ ਨਹੀਂ ਕਿ ਅਸੀਂ ਜਾਣਾ ਵੀ ਆ ਵਾਪਸ। ਬਹੁਤ ਜੀਵ ਤਾਂ ਭੁੱਲ ਰੱਖੇ ਨੇ ਗੁਰੂ ਪਿਆਰੇ, ਉਹਨਾਂ ਨੂੰ ਯਾਦ ਚੇਤੇ ਨਹੀਂ ਹੈ ਕਿ ਅਸੀਂ ਵਾਪਸ ਵੀ ਜਾਣਾ ਹੈ। ਹਾਂ, ਕੁਝ ਗੱਲਾਂ ਯਾਦ ਵੀ ਨੇ ਪਰ ਉਹ ਤੇ ਅਮਲ ਨਹੀਂ ਕਰਦੇ। ਜਿਸ ਤਰ੍ਹਾਂ ਅੱਜ ਪੰਕਤੀ ਦੇ ਅੰਦਰ ਗੁਰੂ ਸਾਹਿਬ ਸਾਨੂੰ ਸਮਝਾਉਣਾ ਕਰ ਰਹੇ ਨੇ, ਕਰ ਬੰਦੇ ਤੂੰ ਬੰਦਗੀ, ਕਰ ਬੰਦੇ ਤੂੰ ਬੰਦਗੀ, ਜੀਚਰ ਘਟ ਮੈਂ ਸਾਹੋ। ਇਹ ਕਿਹਨੂੰ ਕਹਿ ਰਹੇ ਨੇ? ਸਾਨੂੰ ਕਹਿ ਰਹੇ ਨੇ। ਕਿਸੇ ਚੁਰਾਸੀ ਲੱਖ ਜੂਨੀਆਂ 'ਚ ਹੋਰ ਤਾਂ ਨਹੀਂ ਕਹਿ ਰਹੇ ਕਿਸੇ ਨੂੰ। ਇੱਥੇ ਬੰਦਾ ਲਿਖਿਆ ਹੈ, ਨਾ ਕੋਈ ਹੋਰ ਕਿਸੇ ਜਾਨਵਰ ਦਾ ਨਾਮ ਲਿਖਿਆ ਹੈ। ਤਾਂ ਇੱਥੇ ਗੁਰੂ ਪਿਆਰੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਕਰ ਬੰਦੇ ਤੂੰ ਬੰਦਗੀ, ਜੀਚਰ ਘਟ ਮੈਂ ਸਾਹੋ। ਕਹਿੰਦਾ ਜਿੰਨਾ ਚਿਰ ਹੇ ਪਿਆਰਿਆ, ਹੇ ਭਾਈ, ਜਿੰਨਾ ਚਿਰ ਤੇਰੇ ਸਾਹ ਚੱਲਦੇ ਨੇ ਅੰਦਰ, ਤੈਨੂੰ ਸਵਾਸ ਦਿੱਤੇ ਨੇ ਬੰਦਗੀ ਵਾਸਤੇ, ਤੂੰ ਬੰਦਗੀ ਕਰ ਓਨਾ ਚਿਰ। ਜਿੰਨੇ ਤੂੰ ਸਾਹ ਲੈਣਾ, ਹਰ ਸਾਹ ਦੇ ਨਾਲ ਤੂੰ ਮਾਲਕ ਨੂੰ ਯਾਦ ਕਰ। ਕੌਣ ਕਹਿ ਰਹੇ ਨੇ ਇਹ? ਸਾਨੂੰ ਪੰਜਵੇਂ ਪਾਤਸ਼ਾਹ ਕਹਿ ਰਹੇ ਨੇ, ਕਿਉਂਕਿ ਉਹ ਸਾਨੂੰ ਸਮਝਾ ਰਹੇ ਨੇ ਗੁਰੂ ਪਿਆਰਿਓ। ਗੁਰਬਾਣੀ ਇਸ ਬੰਦੇ ਨੂੰ ਸਮਝਾ ਰਹੀ ਹੈ। ਉਹ ਤਾਂ ਪਰਮਾਤਮਾ ਦਾ ਰੂਪ ਸੀ। ਪੰਜਵੇਂ ਪਾਤਸ਼ਾਹ ਉਹ ਤਾਂ ਵੱਡੀ ਜੋਤ ਦੇ ਵਿੱਚੋਂ ਨਿਕਲੇ ਸੀ, ਉਹਨਾਂ ਨੇ ਤਾਂ ਆਪਣੇ ਆਪ ਨੂੰ ਤਾਂ ਸਮਝ ਰੱਖੇ ਸੀ ਉਹ। ਇਹ ਗੁਰਬਾਣੀ ਗੁਰੂ ਪਿਆਰਿਓ ਸਾਨੂੰ ਸਮਝਾਉਣ ਵਾਸਤੇ ਪੜ੍ਹੀ ਜਾਂਦੀ ਹੈ, ਸਾਨੂੰ ਸਮਝਾਉਣ ਵਾਸਤੇ ਲਿਖੀ ਹੈ ਕਿ ਕਰ ਬੰਦੇ ਤੂੰ ਬੰਦਗੀ, ਜੀਚਰ ਘਟ ਮੈਂ ਸਾਹੋ। ਤੂੰ ਬੰਦਿਆ ਓਨਾ ਚਿਰ ਇਹ ਨਾ ਸੋਚ ਕਿ ਮੈਂ ਇੰਨਾ ਕੁ ਚਿਰ ਮਾਲਕ ਨੂੰ ਯਾਦ ਕਰ ਲੂੰਗਾ ਤੇ ਮੇਰਾ ਕੰਮ ਚੱਲ ਜਾਏਗਾ। ਬਹੁਤ ਸਾਰੇ ਜੀਵ ਜਾਂ ਉਹਨਾਂ ਨੂੰ ਕੋਈ ਬੁੱਧੀਮਾਨ ਜੀਵ ਜੋ ਕੋਈ ਕਥਾਵਾਚਕ, ਕੋਈ ਰਾਗੀ ਸਿੰਘ, ਕੋਈ ਕੀਰਤਨੀਏ, ਆਖਰ ਇਹ ਸੁਣਦੇ ਆ ਰਹੇ ਹਾਂ ਬਹੁਤ ਸਮੇਂ ਤੋਂ ਕਿ ਤੂੰ ਭਾਈ ਚੌਵੀ ਘੰਟਿਆਂ ਦੇ ਵਿੱਚ ਤੂੰ ਢਾਈ ਘੰਟੇ ਤੂੰ ਬੰਦਗੀ ਕਰ ਲਿਆ ਕਰ। ਹੁਣ ਉਹ ਕਿਹੜਾ ਹਿਸਾਬ ਲਾਉਂਦੇ ਨੇ ਪਤਾ? ਪੌਣੇ ਘੰਟਾ ਘੰਟੇ ਦਾ ਤੇਰਾ ਨਿਤਨੇਮ ਹੋ ਜਾਊਗਾ, ਵੀਹ ਪੱਚੀ ਮਿੰਟ ਤੈਨੂੰ ਸ਼ਾਮੀ ਲੱਗਣਗੇ, ਡੇਢ ਘੰਟਾ, ਔਰ ਤੂੰ ਗੁਰੂ ਘਰ ਜਾ ਕੇ ਮੱਥਾ ਟੇਕੇਂਗਾ, ਪੰਜ ਸੱਤ ਮਿੰਟ ਸੰਗਤ 'ਚ ਬੈਠ, ਤੇਰੇ ਢਾਈ ਘੰਟੇ ਪੂਰੇ ਹੋ ਜਾਣਗੇ, ਇੰਨੇ ਨਾਲ ਤੇਰਾ ਕੰਮ ਚੱਲ ਜੂ। ਜਾਂ ਇਹ ਸਮਝੋ ਗੁਰੂ ਪਿਆਰਿਓ, ਜੋ ਜੇ ਪਿਤਾ ਪ੍ਰਮਾਤਮਾ ਸਾਨੂੰ ਢਾਈ ਘੰਟੇ ਹੀ ਸਾਹ ਦੇਵੇ, ਉਦੋਂ ਬਾਅਦ ਸਾਰਾ ਬੰਦ ਕਰ ਦੇ, ਫਿਰ ਕੀ ਕਰਾਂਗੇ ਅਸੀਂ? ਇਹ ਇਸ ਤਰ੍ਹਾਂ ਨਹੀਂ ਹੈ ਗੁਰੂ ਪਿਆਰਿਓ, ਇਹ ਸਾਰੀਆਂ ਮਨ ਘੜਤ ਗੱਲਾਂ ਨੇ, ਇਹ ਮਨ ਘੜਤ ਗੱਲਾਂ ਨੇ। ਗੁਰੂ ਸਾਹਿਬ ਕਹਿ ਰਹੇ ਨੇ ਚੱਲਤ ਬੈਸ ਚੱਲਤ ਬੈਸਤ ਊਠਤ, ਮਰ ਚੱਲਦੇ ਫਿਰਦੇ ਸੌਂਦਿਆਂ ਕੰਮ ਕਾਜ ਕਰਦਿਆਂ ਹੋਇਆਂ ਹਰ ਟਾਈਮ ਤੋਂ ਮਾਲਕ ਨੂੰ ਯਾਦ ਕਰ। ਇੱਥੋਂ ਤੱਕ ਵੀ ਗੁਰੂ ਪਿਆਰਿਓ, ਜੇ ਅਸੀਂ ਬਾਥਰੂਮ 'ਚ ਵੀ ਬੈਠੇ ਹਾਂ, ਉੱਥੇ ਵੀ ਅਸੀਂ ਸਾਹ ਲੈਂਦੇ ਹਾਂ, ਉੱਥੇ ਵੀ ਸਾਨੂੰ ਪਿਤਾ ਪਰਮਾਤਮਾ ਸਾਹ ਦੇ ਰਿਹਾ, ਉਹ ਤਾਂ ਨਹੀਂ ਕਹਿ ਰਿਹਾ ਕਿ ਉਹ ਗੰਦੀ ਥਾਂ ਤੇ ਬੈਠਾ। ਗੰਦ ਤਾਂ ਗੁਰੂ ਪਿਆਰਿਓ ਸਾਡੇ ਸਰੀਰ ਦੇ ਅੰਦਰ ਵੀ ਭਰਿਆ ਹੈ। ਇਹ ਜਿਹੜੀ ਚਮੜੀ ਆ ਨਾ, ਇਹ ਉੱਤੋਂ ਲੇਪਾ ਪੋਚੀ ਆ, ਅੰਦਰ ਇਹਦੇ ਕੀ ਆ, ਸਾਰਾ ਗੰਦ ਹੈ। ਇੱਥੇ ਗੱਲ ਇਹ ਨਹੀਂ ਹੈ ਗੁਰੂ ਪਿਆਰਿਓ, ਸਾਨੂੰ ਇਹ ਸਮਝਣਾ ਹੈ ਕਿ ਜਿੰਨੇ ਸਾਨੂੰ ਸਵਾਸ ਮੇਰੇ ਮਾਲਕ ਨੇ ਦਿੱਤੇ ਨੇ, ਅਸੀਂ ਓਨੇ ਸਵਾਸਾਂ ਨਾਲ ਉਹਨੂੰ ਯਾਦ ਕਰਨਾ ਹੈ। ਬਹਿੰਦਿਆਂ, ਉੱਠਦਿਆਂ, ਸਵੰਦਿਆਂ, ਚੱਲਦਿਆਂ ਫਿਰਦਿਆਂ, ਕੰਮ ਕਾਜ ਕਰਦਿਆਂ ਅਸੀਂ ਹਰ ਸਾਹ ਪਰਮਾਤਮਾ ਦੇ ਹਵਾਲੇ ਕਰਨਾ ਹੈ ਕਿ ਮੁਖ ਤੋਂ ਉਚਾਰਿਆ ਵਾਹਿਗੁਰੂ, ਇਹਨੂੰ ਸੁਣਿਆ, ਇਹ ਸਫਲ ਹੋ ਗਿਆ, ਇਹਨੂੰ ਮਾਲਕ ਨੂੰ ਵਾਪਸ ਜਮ੍ਹਾਂ ਕਰਤਾ। ਹੇ ਪਰਮਪਿਤਾ ਪਰਮਾਤਮਾ, ਤੂੰ ਇਹ ਸਵਾਸ ਦਿੱਤਾ, ਇਹ ਸਵਾਸ ਤੂੰ ਆਪਣਾ ਵਾਪਸ ਲੈ, ਫਿਰ ਇਹਦਾ ਸਾਨੂੰ ਲੇਖਾ ਜੋਖਾ ਨਹੀਂ ਦੇਣਾ ਪੈਣਾ। ਤਾਂ ਗੁਰੂ ਪਿਆਰਿਓ ਫਿਰ ਅਸੀਂ ਬਚ ਸਕਦੇ ਹਾਂ ਉਸ, ਨਹੀਂ ਤਾਂ ਕੋਈ ਕੋਈ ਵੀ ਸਾਡੇ ਕੋਲ ਹੋਰ ਹੀਲਾ ਨਹੀਂ ਹੈ। ਬਿਨਾਂ ਜਮਾਂ ਦੇ ਵੱਸ ਪਏ ਉੱਥੇ ਪੈਣਾ ਪੈਣਾ ਸੀ ਬਸ। ਜੇ ਅਸੀਂ ਬੰਦਗੀ ਆਪਣੇ ਹਿਸਾਬ ਨਾਲ ਨਹੀਂ ਕੀਤੀ ਤਾਂ ਗੁਰੂ ਪਿਆਰਿਓ ਅੱਜ ਦੀਆਂ ਵਿਚਾਰਾਂ ਇੱਥੇ ਰੋਕਾਂਗੇ ਕਿ ਬਹੁਤ ਜ਼ਰੂਰੀ ਕਾਲ ਆ ਰਹੀ ਸੀ।
ਤੇ ਮੇਰਾ ਮਾਲਕ ਕਿਰਪਾ ਕਰੇ ਔਰ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਜੋ ਇੰਨੀਆਂ ਕੁ ਵਿਚਾਰਾਂ ਕੀਤੀਆਂ ਨੇ, ਇਹ ਮੇਰਾ ਮਾਲਕ ਲੇਖੇ ਲਾਵੇ। ਇਹਦੇ ਵਿੱਚ ਭੁੱਲਾਂ ਚੁੱਕਾਂ ਹੋਈਆਂ, ਬਾਣੀ ਪੜ੍ਹਦਿਆਂ ਹੋਏ ਲਗਾ ਮਾਤਰਾ ਅੱਗੇ ਪਿੱਛੇ ਲੱਗ ਜਾਂਦੀਆਂ ਨੇ। ਸਤਿਗੁਰ ਬਖਸ਼ਣਹਾਰ ਹੈ, ਸੰਗਤ ਬਖਸ਼ਣਹਾਰ ਆ, ਬਖਸ਼ ਦੇਣਾ ਜੀ, ਬਖਸ਼ ਦੇਣਾ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।